ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ, ਠੀਕ ਠਾਕ? ਤੇ ਲਓ ਜੀ, ਸ਼ੁਰੂਆਤ ਹੋ ਗਈ ਸੀਜ਼ਨ ਦੀ। ਸ਼ੁਰੂਆਤ ਹੋਈ ਆ ਜੀ। ਪ੍ਰੋਗਰਾਮ ਤੇ ਚਲੋ ਬਥੇਰੇ ਆ, ਪਰ ਤੁਹਾਨੂੰ ਇੱਕ ਦੱਸਿਆ ਨਾ, ਸਾਡੇ ਘਰ 'ਚ, ਖੁਦ ਦੇ ਘਰ 'ਚ ਇੱਕ ਵਿਆਹ ਵਾ ਤੇ ਅੱਜ ਸ਼ੁਰੂਆਤ ਹੋ ਗਈ ਆ। ਤੇ ਸਾਡੇ ਘਰ ਆ ਚੁੱਕਾ ਜੀ ਡੱਬਾ, ਤੇ ਪਰ ਡੱਬਾ ਦੇਣ ਵਾਲੇ ਅਸੀਂ ਹਲੇ ਬਾਹਰ ਖਿਲਾਰੇ ਆ। ਅਸੀਂ ਕਿਉਂ ਵੀ ਇਹ ਸ਼ਗਨਾਂ ਦਾ ਕੰਮ ਆ, ਤੇਲ ਚੋਏ ਬਿਨਾਂ ਐਂਟਰੀ ਨਹੀਂ, ਤੇ ਤੇਲ ਚੋਣ ਲਈ ਮਾਤਾ ਸ਼੍ਰੀ ਆਉਂਦੇ ਆ। ਆਜੋ ਆਜੋ ਆਜੋ। ਲਓ ਜੀ, ਪਹੁੰਚੋ ਜੀ, ਪਹੁੰਚੋ।
ਭੈਣਾ ਸ਼ੁਕਰ ਸ਼ੁਕਰ ਮਹਾਰਾਜ।
ਚਲੋ, ਸ਼ੁਕਰ ਮਾਲਕ ਦਾ ਸ਼ੁਕਰ। ਅੱਜ ਦਿਨ ਖੁਸ਼ੀਆਂ ਦਾ ਮਿੱਤਰਾ। ਲਓ ਜੀ ਚਾਚੀ, ਬਹੁਤ ਬਹੁਤ ਵਧਾਈਆਂ।
ਅੱਜ ਦਿਨ ਸੱਜਣਾ ਦਾ
ਵਧਾਈਆਂ ਤੁਹਾਨੂੰ, ਵਧਾਈਆਂ ਤੁਹਾਨੂੰ।
ਲਓ ਜੀ, ਅੱਜ ਦਿਨ ਖੁਸ਼ੀਆਂ ਦਾ ਮਿੱਤਰਾ।
ਦਾ ਸੱਜਣਾ, ਅੱਜ ਦਿਨ ਸੱਜਣਾ।
ਲਓ ਜੀ, ਸ਼ੁਰੂਆਤ ਹੋ ਗਈ। ਲੈ ਉਹ ਉੱਤੇ ਬੈਠਾ ਵਾ, ਤੂੰ ਵੀ ਥੱਲੇ ਆ ਜਾ ਭਰਾਵਾ, ਕਿਤੇ ਆਇਆ ਥੱਲੇ, ਤੂੰ ਵੀ ਆ ਜਾ, ਕੋਸ਼ਿਸ਼ ਕਰ ਆਉਣ ਦੀ। ਹੈਂ, ਆਇਆ ਥੱਲੇ ਆ ਜਾ। ਲਓ ਜੀ, ਵਿਆਹ ਦਾ ਡੱਬਾ ਆ ਗਿਆ ਹੈ ਤੇ ਇਹ ਇਹ ਸਾਡੇ ਘਰ 'ਚ ਵਿਆਹ ਵਾ ਤੇ ਦੱਸਦੇ ਆ ਕਿਹਦਾ ਵਿਆਹ ਵਾ। ਆ ਜਵਾਕ ਦਾ ਵਿਆਹ ਨਹੀਂ ਆ, ਇਹਦਾ ਵਿਆਹ ਨਹੀਂ ਆ, ਇਹਦਾ ਵਿਆਹ ਲੈ ਇਹਦਾ ਹਲੇ ਕਰਾਂਗੇ ਟਾਈਮ ਪਾ ਕੇ।
ਇਹਦਾ ਹੀ ਸਹੀ ਹੈ ਕਿ
ਤੇ ਚਲੋ ਲਿਆਓ ਚਾਹ, ਪੀ ਕੇ ਜਾਣਾ ਮੈਂ ਵੀ ਹੁਣ, ਉਦਾਂ ਮੈਂ ਚੱਲਿਆ ਸੀ ਕਿਤੇ। ਭਰਾਵਾ ਡੱਬਾ ਲੈ ਕੇ ਆਇਆ ਤੂੰ, ਚਾਹ ਪੀਤੇ ਬਿਨਾਂ ਕਿਦਾਂ?
ਪਾਣੀ ਪੀ ਲੈਨੇ ਆ।
ਉਹ ਲੈ
ਪਾਣੀ ਪੀ ਲੈਨੇ ਆ।
ਪੀ ਲੈਨੇ ਆ।
ਮਾਂ, ਸੁੱਚੇ ਮੂੰਹ ਥੋੜੀ ਜਾਣ ਦੇਣਾ ਵਾ, ਸੁੱਚੇ ਮੂੰਹ ਨਹੀਂ ਜਾਣ ਦੇਣਾ ਅਸੀਂ, ਚਾਹ ਪੀ ਕੇ ਜਾਣਾ।
ਤੁਹਾਡੇ ਲਈ ਚੱਲ ਬਣਾ ਲਾ, ਬਣਾ ਲਾ।
ਚਾਚੀ ਇੱਥੇ ਆ ਜਾਓ, ਇੱਧਰ ਆ ਜਾਓ। ਓਏ ਲੋ ਲੋ ਲੋ, ਨਹੀਂ ਨਹੀਂ ਕੋਈ ਨਹੀਂ, ਫੜਾ ਦੇ, ਫੜਾ ਦੇ, ਹੁਣ ਫੜਾ ਦੇ ਆ। ਇਹ ਸ਼ਗਨ ਬਣਦਾ, ਇਹ ਸ਼ਗਨ ਬਣਦਾ। ਚਾਚੀ ਮੈਂ ਵੀ ਦਿਹਾੜੀ ਪਾ ਲਿਆਇਆ ਵਾਂ, ਮੈਂ ਵੀ ਦਿਹਾੜੀ ਪਾ ਲਿਆਇਆ ਵਾਂ। ਅੱਜ ਮੇਰੇ ਤੋਂ ਵਲੌਗ ਨਹੀਂ ਪਾਇਆ ਗਿਆ ਸੰਡੇ ਵਾਲੇ ਦਿਨ, ਤੇ ਮੈਂ ਅੱਜ ਗਿਆ ਸੀਗਾ ਡੱਬ ਤੁਸੀਂ ਡੱਬੇ ਵੰਡਣ ਲੱਗੇ ਆ, ਤੇ ਮੈਂ ਗਿਆ ਸੀ ਅੱਜ ਸੀਜ਼ਨ ਦੇ ਪਹਿਲੇ ਵਿਆਹ 'ਤੇ।
ਪਹਿਲੇ ਦਿਨ ਸੀਜ਼ਨ ਦੀ ਪੱਗ ਬੰਨਣ
ਮੈਂ ਕਿਸੇ ਦੇ ਮੁੰਡੇ ਦੇ ਸਠਿਆਲੇ ਸ਼ਗਨਾਂ ਦੀ ਪੱਗ ਬੰਨ੍ਹ ਕੇ ਆਇਆ ਤੇ ਮਤਲਬ ਸਾਡੀ ਵੀ ਦਿਹਾੜੀ ਪੈ ਗਈ ਜਿੱਦਾਂ ਕਹਿ ਲਓ।
ਹਾਂ, ਦਿਹਾੜੀ ਪਾ ਕੇ ਆਇਆ।
ਤੇ ਅਸੀਂ ਜੀ ਉਹ ਵੀ ਉਹ ਕੰਮ ਵੀ ਕਰੀਦਾ ਜੀ, ਵਿਨੋਦ ਸਿੰਘ ਉਹ ਕੰਮ ਵੀ ਕਰਦੇ ਨੇ ਤੇ ਬਹੁਤ ਚਿਰ ਦੇ ਕਰਦੇ ਨੇ।
ਜੇ ਕਿਸੇ ਨੇ ਪੱਗ ਬਣਾਉਣੀ ਹੋਵੇ ਤੇ ਜ਼ਰੂਰ ਕੰਟੈਕਟ ਕਰਨਾ।
ਇੰਸਟਾ ਆਈਡੀ ਤੇ ਮੈਨੂੰ ਮੈਸੇਜ ਕਰਨਾ, ਆਪਾਂ ਪਹੁੰਚਾਂਗੇ ਪੱਗ ਬੰਨਣ। ਤੇ ਨਾਲੇ ਕਮਾਈ ਕਰਨੀ, ਇਹ 'ਚ ਕੋਈ ਸ਼ਰਮ ਨਹੀਂ, ਅਸੀਂ ਕਿਹੜਾ ਕਿਸੇ ਦਾ ਹੱਕ ਖੋਣਾ, ਹਨਾ? ਤੇ ਨਾਲ ਸਾਡੇ ਆ ਆ ਸਾਡਾ ਪਤਾ ਕੀ ਜੀ, ਇਕੱਲੇ ਬੰਦੇ ਦੇ ਵੱਸ ਦਾ ਰੋਗ ਨਹੀਂ।
ਨਾਲ ਅਸੀਂ ਵੀ ਜਾਵਾਂਗੇ।
ਮੈਂ ਇਕੱਲਾ ਗਿਆ ਸੀ ਤੇ ਮੈਂ ਬੰਨੀ ਅੱਜ ਦਸ ਤੋਂ ਗਿਆਰਾਂ ਜਾਣਿਆਂ ਦੇ ਪੱਗਾਂ, ਤੇ ਸਾਢੇ ਸੱਤ ਦਾ ਗਿਆ ਤੇ ਸਾਢੇ ਦਸ ਹੋ ਗਏ ਆ, ਤੇ ਲੱਤਾਂ ਰਹਿ ਗਈਆਂ ਖਲੋ ਖਲੋ ਕੇ।
ਆਹੋ। ਗਿਆਰਾਂ। ਆਹੋ। ਆਹੋ।
ਤੇ ਇਸ ਕਰਕੇ ਮੈਂ ਇਹਨੂੰ ਇਸ ਲਈ ਨਹੀਂ ਠਾਲਿਆ ਵੀ ਚੱਲ ਸੁੱਤਾ ਹੋਣਾ ਵਾ, ਤੇ ਹੁਣ ਗਾਂਹ ਤੋਂ ਨਾਲ ਜਾਇਆ ਕਰੂ ਇਹ ਵੀ ਆਪਣੇ ਸ਼ਾਗਿਰਦ।
ਆਹੋ।
ਤੇ ਦੋ ਤੋਂ ਦੋ ਤੋਂ ਤਿੰਨ ਵਿਆਹ ਮੈਨੂੰ ਉੱਥੇ ਮਿਲ ਗਏ ਆ,
ਇਹ ਬਹੁਤ ਜ਼ਿਆਦਾ ਵਧੀਆ ਪੱਗ ਬੰਨਦਾ ਮੁੰਡਾ।
ਆਹੋ।
ਤੇ ਕੈਮਰੇ ਵਾਲੇ ਗੋਪੀ ਭਾਜੀ ਹੁਣੀ, ਉਹਨਾਂ ਨੇ ਹੀ ਫੋਨ ਲਾਇਆ ਸੀ ਮੈਨੂੰ ਸਵੇਰੇ, ਤੇ ਹੁਣ ਆਂਦੇ ਵੀ ਦੋ ਵਿਆਹ ਹੋਰ ਵਾ, ਉਨੱਤੀ ਤੇ ਤੀਹ ਦਾ, ਉਨੱਤੀ ਕੇ ਇੱਕ ਦਾ ਸ਼ਾਇਦ।
ਬੰਦ ਆਵਾਂਗੇ।
ਤੇ ਚਲੋ ਚਾਚੀ, ਕਰਾਓ ਮੂੰਹ ਮਿੱਠਾ, ਕਰਾਓ ਮਿੱਠਾ ਮੂੰਹ ਹੁਣ।
ਨਹੀਂ, ਇਹ ਕਿ ਚੱਲ ਘਰ ਤੋਂ ਸਟਾਰਟ ਕਰੀਏ, ਫਿਰ ਬਾਹਰ ਰਿਸ਼ਤੇਦਾਰਾਂ ਦੇ ਸ਼ੁਰੂ ਕਰ ਹਾਂ।
ਮੰਮੀ ਚਾਹ ਲੱਗੀ? ਚਾਚੀ ਚਾਚੀ ਅਦਰਕ ਪਾ ਕੇ ਤੜਕਾ ਤੁੜਕਾ ਲਾ ਕੇ ਚਾਹ ਨੂੰ ਚੰਗੀ ਤਰ੍ਹਾਂ ਲਿਆ।
ਆਹੋ।
ਅੱਛਾ ਜੀ, ਹੁਣ ਪ੍ਰੋਗਰਾਮ ਦੱਸੇ ਜਾ ਰਹੇ ਨੇ।
ਸਾਰੇ ਪਰਿਵਾਰ ਨੇ ਉੱਥੇ ਰਹਿਣਾ, ਉੱਥੇ ਕੰਮ ਧੰਦਾ ਕਰਨਾ ਸਾਰਾ ਹੀ। ਤੇ ਦਸ ਨੂੰ ਬੂੰਦੀ ਨਿਕਲੀ, ਦਸ ਤੋਂ ਲਾ ਕੇ ਸਤਾਰਾਂ ਤਰੀਕ ਸੀ ਦਾ ਸਾਡੇ ਘਰ ਦਰਸ਼ਨ।
ਮਤਲਬ ਅੱਠ ਦਿਨ ਤੁਹਾਡੇ ਹੀ ਘਰ ਬਹਿਣਾ ਪੈਣਾ ਸਾਨੂੰ।
ਹਾਂਜੀ ਹਾਂਜੀ, ਅੱਠ ਦਿਨ।
ਤੁਹਾਡੇ ਘਰ ਸਾਡੇ ਆਪਣੇ ਹੀ ਹੈਗੇ। ਅੱਠ ਦਿਨ
ਆ ਦਸ ਤੋਂ ਲਾ ਕੇ ਸਤਾਰਾਂ ਤਰੀਕ ਸੀ ਤਾਂ ਆਪਣੇ ਘਰੇ ਹੀ ਰਹਿਣਾ ਵਾ।
ਮਹਾਰਾਜ ਸੱਚੇ ਪਾਤਸ਼ਾਹ,
ਅੱਛਾ,
ਬਸ ਠੀਕ ਆ।
ਮਹਾਰਾਜ ਸੱਚੇ ਪਾਤਸ਼ਾਹ ਸੁੱਖ ਦਵੇ।
ਹਾਂ, ਤੇ ਸ਼ਗਨ ਵੀ ਸਾਰੇ ਪਰਿਵਾਰ ਨੇ ਤਿਆਰ ਹੋਣਾ, ਲਾਉਣ ਜਾਣਾ।
ਜ਼ਰੂਰ ਜੀ, ਜ਼ਰੂਰ ਜ਼ਰੂਰ।
ਹਾਂ, ਇਹ ਨਹੀਂ ਪਿਆ
ਚੱਲ
ਜ਼ਿੰਮੇਵਾਰੀ ਤੁਹਾਡੀ ਉਧਰੋਂ।
ਲਓ ਜੀ।
ਬੀਬੀਆਂ ਰਹਿਣ ਦਾਂਗੀਆਂ ਬੀਬੀਆਂ।
ਹੈਂ। ਨਹੀਂ, ਚੱਲ ਚੱਲ ਜਿਓ, ਫੇਰ ਕੀ ਆ, ਤੇ ਤਾਈਆਂ ਚਾਚੀਆਂ ਜੇ ਤੁਸੀਂ
ਨਹੀਂ, ਮੈਂ ਕਿਹਾ
ਸੱਚ ਮਾਂ ਨਹੀਂ ਨਾ ਜਾਂਦੀ ਹੁੰਦੀ ਏਦਾਂ ਕਿਉਂ?
ਮਾਂ ਰਹਿ ਪਊਗੀ, ਮਾਂ ਲੈ ਕੇ।
ਮਾਂ ਕਿਉਂ ਨਹੀਂ ਜਾਂਦੀ?
ਨਹੀਂ, ਮੈਂ ਰਹਿ ਪੈਣਾ, ਬੀਬੀ ਭੇਜਣੀ ਆ।
ਉਹ ਮਾਂ ਚੱਲ ਜਾਂਦੀ ਆ ਅੱਜ ਕੱਲ ਆਉਂਦੀਆਂ
ਹੈਂ?
ਬੀਬੀ ਨਹੀਂ ਨਹੀਂ, ਮੈਂ ਨਹੀਂ ਜਾਣਾ, ਮੈਂ ਹੁਣ
ਜਾਂਦੀਆਂ ਅੱਜ ਕੱਲ ਮਾਵਾਂ ਵੀ।
ਨਹੀਂ, ਭਾਬੀ ਸੁੱਖ ਦੀ ਵੀ ਮੰਮੀ ਨਹੀਂ ਸੀ ਆਈ,
ਕਹਿਤਾ। ਮੈਂ ਵੀ
ਨਹੀਂ, ਉਧਰ ਤੇ ਉਹ ਤੇ ਬੀਬੀਆਂ ਆਉਂਦੀਆਂ ਹੀ ਨਹੀਂ ਨਾ, ਉਹ ਤਾਂ ਸੁੱਖ ਨੂੰ ਵੀ ਨਹੀਂ ਲਿਆਉਣ ਡਏ।
ਮੇਰੇ ਯਾਰੀ ਵੀ।
ਨਹੀਂ, ਮੈਂ ਵੀ ਨਹੀਂ ਜਾਣਾ ਭੈਣ
ਅੱਛਾ,
ਆਪਾਂ ਧੱਕੇ ਨਾਲ ਸੱਦਿਆ ਸੀਗਾ।
ਜੀ, ਮੈਂ ਰਹੂੰਗੀ ਪੁੱਤਰ ਕੋਲ ਤੇ ਬੀਬੀ ਜਾਊਗੀ ਤੇ
ਹਾਂ।
ਰਿਵਾਜ ਕਈ ਤਰ੍ਹਾਂ ਦੇ ਆ, ਸਾਡੀ ਸਮਝ ਚ ਨਹੀਂ ਗਈ।
ਭਰਾ ਦਾ ਦਿਨ ਤੇ। ਨਹੀਂ ਨਹੀਂ, ਤੁਸੀਂ ਜਾਇਓ ਕਿ ਤਾਇਆ, ਤੁਸੀਂ ਤੇ ਲੈ ਕੇ ਜਾਣਾ ਤੇ ਕੁੜੀ ਨੂੰ
ਹਾਂ
ਨਹੀਂ ਫੇਰ ਅਸੀਂ ਤੇ
ਤਾਈਆਂ
ਸ਼ਗਨ ਦੀ ਡਿਊਟੀ ਤੁਹਾਡੀ ਆ।
ਜਾਵਾਂਗੇ, ਸ਼ਗਨ ਦੀ ਡਿਊਟੀ ਆਪਣੀ ਆ।
ਆਹੋ, ਸ਼ਗਨ ਦੀ ਡਿਊਟੀ ਤੁਹਾਡੀ। ਨਹੀਂ, ਪੈਲਸ ਉੱਥੋਂ ਤਿਆਰ ਹੋਈ ਨੂੰ ਤੇ ਪੈਲਸ 'ਚ ਵੀ ਤੁਸੀਂ
ਹਾਂ
ਆ ਡੱਬੇ ਜੇ ਚਾਚੀ ਨਾ ਵੇਂਦੀ ਤੇ ਕੁੱਤਿਆਂ ਨੇ ਲੈ ਜਾਣੇ ਸੀਗੇ,
ਜਾਣਾ ਲੈ
ਹਾਂ।
ਸੱਚੀ ਗੱਲ ਆ। ਚਾਚੀ ਰਵਿੰਦਰ ਲਾ ਕੇ ਬਣਾ ਕੇ ਗਈ ਆ,
ਆਹੋ।
ਇਹਨੂੰ ਮੈਂ ਕਿਹਾ ਫੜ ਲਿਆ ਤੇ
ਬਾਹਰ ਕਤੀੜ ਬੜੀ ਫੇਂਡੀ ਆ।
ਨਹੀਂ ਨਹੀਂ, ਉਹ ਕੁੱਤੇ ਕੁੱਤੇ ਬੜੇ ਫਿਰਦੇ ਸੀ ਬਾਹਰ।
ਇਹਨੂੰ ਮੈਂ ਆਖਿਆ ਗਾਂ ਲੈ ਜਾਈਏ ਘਰੇ ਹੀ।
ਡੱਬੇ ਖੁੱਲ ਚੁੱਕੇ ਆ,
ਆ ਰੋਸਟ ਵਾ ਬਰਫੀ, ਇਹਨੂੰ ਵੀ ਟੇਸਟ ਕਰ।
ਬਰਫੀ ਖਾ ਚੁੱਕਾ ਮੁੰਡਾ ਤੇ ਕੰਮ ਸ਼ੁਰੂ ਹੋ ਚੁੱਕਾ। ਤੇ ਮੰਮੀ ਤੁਸੀਂ ਤੇ ਮਿੱਠਾ ਛੱਡਿਆ ਸੀ,
ਮੈਂ ਕਦੋਂ ਖਾਧਾ? ਬਰਫੀ ਮੇਰੇ ਹੱਥ 'ਚ।
ਨਹੀਂ ਖਾਦਾ?
ਚਾਚੀ ਨੂੰ ਫੜਾਇਆ
ਆ ਗਲਾਸ ਪਾਣੀ ਦਾ ਕਾਹਤੋਂ ਮੰਗਾਇਆ?
ਮੈਂ ਪੀਤਾ।
ਪੀਤਾ ਨਹੀਂ।
ਪੀਤਾ
ਬਰਫੀ ਚੈੱਕ ਕਰਕੇ ਤੂੰ ਹੱਥ ਸੁੱਚੇ ਕੀਤੇ।
ਨਾ ਨਾ
ਮੈਂ ਤਾਂ ਪਾਣੀ ਪੀਤਾ, ਭਰਿਆ ਗਲਾਸ।
ਚੱਲ ਕੋਈ ਨਹੀਂ।
ਤੇ ਨਾਲੇ ਬਰਫੀ ਇੰਨੀ ਕੁ ਤੇ ਸ਼ਗਨਾਂ ਦੀ ਚੀਜ਼
ਭੈਣ ਜੀ, ਭੈਣ ਜੀ, ਚਾਹ
ਲਿਆਓ ਹੁਣ
ਖਾਣੀ
ਜ਼ਿਆਦੀ ਆ।
ਮੈਂ ਵੀ ਚੈੱਕ ਕਰਾਂ ਫੇ, ਬਰਫੀ ਚੈੱਕ
ਨਹੀਂ ਜ਼ਿਆਦੀ।
ਨਾ ਨਾ, ਬਹੁਤ ਜ਼ਿਆਦੀ ਚਾਹ ਭੈਣ ਜੀ, ਮੈਂ ਆਪ ਥੋੜੀ ਲੈਣੀ ਆ।
ਕਰਦੇ ਆ। ਲਓ ਜੀ, ਸੀਜ਼ਨ ਚਾਲੂ।
ਰਾਜ ਨੂੰ
ਬਸ ਬਸ, ਇੰਨੀ ਲੈਣੀ ਆ, ਉਹਨਾਂ ਨੂੰ ਹੋਰ ਕਿਸੇ ਨੂੰ ਦੇ ਦੇ ਭਾਵੇਂ।
ਚਾਚੀ ਰਾਏ ਤੂੰ ਹੀ ਪੀ ਚਾਹ, ਗਿੰਦੂ ਨੂੰ ਆਵਾਜ਼ ਮਾਰੋ।
ਗਿੰਦੂ ਉੱਤੇ ਚੜਿਆ ਵਾ। ਗਿੰਦੂ
ਚੱਲੇ ਨਾ।
ਚਾਚਾ ਜੀ ਆ, ਚਾਚਾ ਜੀ ਬਹੁ
ਰਾਜ ਡੱਬੇ 'ਚ ਪਈ ਉਹਦੀ ਸਮੈਲ।
ਹੂੰ, ਫੜ ਆਓ, ਚਾਹ ਹੈਗੀ
ਨਹੀਂ ਪੀ,
ਘੁੱਟ ਕੇ ਪੀ ਲਾ, ਘੁੱਟ ਕੇ ਪੀ ਲਾ।
ਤਾਂ ਨਹੀਂ ਰੋਟੀਆਂ ਜਾਣੇ ਖਾਦੀਆਂ।
ਜਿਆਦੀਆਂ ਖਾ ਲੀਆਂ ਸਗੋਂ।
ਆ ਵੀ ਬਸ ਹੁਣ
ਤੈਨੂੰ ਪਤਾ ਚੀਨੀ ਲੋਕ ਇੰਨੀ ਲੰਮੀ ਉਮਰ ਕਾਹਤੋਂ ਪੀਂਦੇ ਜੀਂਦੇ? ਸੌਰੀ,
ਕਿਉਂ?
ਰੋਟੀ ਖਾ ਕੇ ਹਮੇਸ਼ਾ ਚਾਹ ਪੀਂਦੇ ਆ।
ਰੋਟੀ ਤੋਂ ਬਾਅਦ ਉਹ ਗਰਮ ਚੀਜ਼ ਪੀਂਦੇ ਆ।
ਉਹ ਕਹਿੰਦਾ ਨਾ ਪੀਓ, ਕੋਈ ਪਤਾ ਲੱਗਦਾ।
ਫੜ ਕਰ ਲਾ ਫੜ।
ਘੱਟ ਕਰ ਲਾ ਲੈ।
ਜਿੰਨੇ ਮੂੰਹ ਓਨੀਆਂ ਗੱਲਾਂ ਵਾ, ਆਇਆ ਕੁਛ ਨਹੀਂ ਹੁੰਦਾ। ਕੋਈ ਨਹੀਂ, ਆ ਵੈਰਾਈਟੀ ਚੈੱਕ ਕਰ ਵੇ ਕਿੰਨੀ ਪਈ ਆ। ਚਾਚੀ ਰਾਜ ਆਵੇ ਕੱਪ 'ਚ ਭਰਿਆ ਪਿਆ, ਤੂੰ ਪੀਣੀ ਦੱਸ
ਚੱਲ ਐ ਸੀ ਅੱਜ ਤੂੰ ਵੀ ਖਾ ਲੈ ਜਾ।
ਹੈ।
ਆ ਹੈਂ?
ਭਲ ਜੱਜ ਕੀ ਤੇ ਕੋਈ ਗੱਲ ਨਹੀਂ ਹੈ ਯਾਰ।
ਨਹੀਂ, ਪਰ ਅਸੀਂ ਆਉਂਦੀ ਹੋਏ ਨਾ ਨਾ ਹਾਂ।
ਲਓ ਜੀ, ਅਸੀਂ ਚਾਹ ਪੀ ਲਈ। ਹੁਣ ਮੁੰਡੇ ਨੂੰ ਬਹੁਤ ਕਾਹਲੀ ਆ, ਕਿਉਂਕਿ ਮੁੰਡੇ ਨੇ ਅੱਜ ਵੰਡਣੇ ਆ ਡੱਬੇ ਹੈਂ।
ਆ ਫੜ ਪੁੱਤ, ਚੱਲੀਏ।
ਕਿੱਥੇ ਚੱਲੇ ਵੰਡਣ ਹੁਣ?
ਤਾਂ ਤੂੰ ਉੱਤੇ ਬੈਠਾ ਏ, ਤੈਨੂੰ ਛੜਾਈਆਂ ਥੱਲੇ ਲੱਭੀ ਜਾਂਦੇ। ਕੀ ਹੋਇਆ?
ਪਰਨਾ ਹੋਰ ਤਰ੍ਹਾਂ ਦਾ ਵਾ। ਉਹ ਬਲਜਿੰਦਰ ਦਾ
ਓ ਜਾ, ਚੱਲ ਜਾ, ਪਰਨਾ ਹਰ ਤਰ੍ਹਾਂ ਦਾ ਵਾ।
ਅਜੇ ਉਹਨਾਂ ਘਰ ਜਾਣਾ ਵਾ ਭਾਜੀ ਕੰਮ।
ਬਲਜਿੰਦਰ ਦਾ ਫੋਨ ਆਉਣ ਡਿਆ ਸੀ।
ਚਾਚੇ ਨੂੰ ਚਾਹ ਪੀ ਲੈ, ਬਹਿ ਕੇ ਪੀ ਲੈ ਭਰਾਵਾ।
ਸਤਿ ਸ੍ਰੀ ਅਕਾਲ, ਦਰਸ਼ਨ ਜ਼ਰੂਰ ਦੇਣੇ ਸਾਰੇ ਦੇਣੀ।
ਸਤਿ ਸ੍ਰੀ ਅਕਾਲ। ਜਰੂਰ ਜੀ, ਜਰੂਰ। ਚਲੋ ਜੀ, ਕੰਮ ਸ਼ੁਰੂਆਤੀ।
ਨੂਰੇ ਨੂੰ ਆਖਣਾ ਆਂਦੇ ਜੇ ਡੱਬਾ ਦਿੱਤਾ ਨਹੀਂ।
ਚਾਚਾ ਮਿੱਠਾ ਖਾਣ ਤੇ ਡਿਆ ਵਾ, ਚਾਚਾ ਮਿੱਠਾ ਰਿਸਕ ਨਾ ਖਾਣ ਡਿਆ। ਦੱਸ ਨਹੀਂ ਸਕਦੇ।
ਦੰਦਾਂ ਵਾਲੇ ਦੰਦਾਂ ਵਾਲੇ ਬੰਦੇ ਰਿਸਕ ਤੇ ਹੀ ਹੁੰਦੇ ਆ।
ਮਿੱਠਾ ਰੱਖਿਆ ਹੈਗਾ ਸਾਰਿਆਂ ਗਾੜੀ, ਕਿਸੇ ਨੇ ਹੱਥ ਨਹੀਂ ਲਾਇਆ।
ਮੈਂ ਖਾਧਾ ਇੱਕ।
ਨਹੀਂ ਨਹੀਂ, ਮਿੱਠਾ ਸਵਾਦ, ਬਰਫੀ ਸਵਾਦ ਹੈ, ਪਰ ਬਰਫੀ ਸਵਾਦ ਹੈ। ਵਾਪਸੀ ਹੋਣ ਡਈ ਹੁਣ ਦੀ ਦੁਕਾਨ ਦੀ ਸਹੀ ਸੀ ਇਹ, ਹਨਾ?
ਬਹੁਤ ਕੰਮ ਸਵਾਦ ਆ।
ਨਹੀਂ ਤਾਂ ਇੱਕ ਵਾਰ।
ਲਓ ਜੀ, ਕਿੰਨੇ ਵਿਆਹ ਵੇਖ ਲਏ ਵੈਸੇ? ਮੈਨੂੰ ਲੱਗਦਾ ਸਾਰਿਆਂ ਨੇ ਵਿਆਹ ਕਾਫੀ ਵੇਖ ਲਏ, ਤੇ ਸਾਡੇ ਘਰ ਪਹਿਲਾ ਡੱਬਾ ਪਹੁੰਚ ਚੁੱਕਾ ਵਿਆਹ ਦਾ, ਤੇ ਵਿਆਹ ਸੁੱਖ ਨਾਲ ਬਹੁਤ ਵਾ, ਤੇ ਇੱਕ ਡੱਬਾ ਪਹੁੰਚ ਚੁੱਕਾ ਤੇ ਹੁਣ
ਨਹੀਂ, ਦੂਜਾ ਆ ਗਿਆ ਵਾ ਇੱਕ ਜਿਹੜਾ ਪਰਸੋਂ ਥੋੜੇ ਦਿਨਾਂ ਨੂੰ ਜਾਣਾ।
ਸਤਾਈ ਨੂੰ ਜਾਣਾ ਜਿਹੜਾ
ਕਿਹੜਾ ਜਾਣਾ ਵਾ?
ਉਦੈਪੁਰ।
ਉਦੈਪੁਰ,
ਉਦੈਪੁਰ।
ਉਹ ਡੱਬੇ ਪਹਿਲੋਂ ਨਹੀਂ ਆਏ ਲੈ।
ਰਾਜਸਥਾਨ ਚ।
ਉਹ ਠੀਕ ਆ, ਠੀਕ ਆ, ਹਾਂਜੀ ਹਾਂਜੀ, ਦੂਜਾ ਸੀਜ਼ਨ ਆ ਜੀ, ਦੂਜਾ ਸੀਜ਼ਨ ਆ, ਰਾਜਸਥਾਨ ਜਾਣਾ ਉਹ।
ਦੂਜਾ ਸੀਜ਼ਨ ਨਹੀਂ, ਦੂਜਾ ਡੱਬਾ।
ਉਹ ਦੂਜਾ ਡੱਬਾ ਸੀਜ਼ਨ ਦਾ।
ਇੱਕ ਇੱਕ ਸੱਦਾ ਹੋਰ ਆ ਚੁੱਕਾ ਵਾ, ਡੱਬਾ ਆਉਣ ਵਾਲਾ ਵਾ
ਹਲੇ ਡੱਬੇ ਆਉਣੇ ਤੇ ਇੱਕ ਫੰਕਸ਼ਨ ਹੋਰ ਆਉਂਦਾ ਵੇ ਆ।
ਚੰਡੀਗੜ੍ਹ।
ਚਲੋ ਜੀ।